ਜੀ, ਅੱਜ ਸਵੇਰ ਦੇ ਟਾਈਮ ਇੱਕ ਟਰੱਕ ਨੂੰ ਪਿੰਡ ਹਜ਼ਾਰਾਂ ਦੇ ਨੇੜੇ ਥਾਣਾ ਕੀਰਤਪੁਰ ਸਾਹਿਬ 'ਚ ਇੰਟਰਸੈਪਟ ਕੀਤਾ ਗਿਆ। ਦੌਰਾਨ ਨੇ ਨਾਕਾਬੰਦੀ ਨੂੰ ਰੋਕ ਕੇ ਚੈਕਿੰਗ ਕੀਤੀ ਗਈ, ਤੋ ਚੈਕਿੰਗ ਦੌਰਾਨ ਅ, ਉਸ ਟਰੱਕ ਦੇ ਵਿੱਚੋਂ ਅ, ਨੌ ਬੈਗ ਅ, ਭੁੱਕੀ ਡੋਡੇ ਬਰਾਮਦ ਹੋਏ ਤੇ ਜਿਹਦਾ ਵਜਨ ਕਰਨ ਤੇ ਕੁੱਲ ਇੱਕ ਸੌ ਇਕਿਆਸੀ ਕਿਲੋ ਹੋਣਾ ਪਾਇਆ ਗਿਆ। ਤੇ ਜਾਬਤੇ ਅਨੁਸਾਰ ਉਹਨੂੰ ਕਬਜ਼ਾ ਪੁਲਿਸ ਲੈ ਕੇ ਅ, ਅ, ਟਰੱਕ ਚਾਲਕ ਤੇ ਕੰਡਕਟਰ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ ਪੰਦਰਾਂ ਇਕਾਹਠ ਪਚਾਸੀ ਐਨਡੀਪੀਐਸ ਐਕਟ ਦਾ। ਅ, ਦੋਨਾਂ ਨੂੰ ਅਰੈਸਟ ਕੀਤਾ ਗਿਆ ਫਿਲਹਾਲ। ਤੇ ਜੋ ਟਰੱਕ ਚਾਲਕ ਹੈਗਾ ਹੈ, ਅ, ਉਸਦਾ ਨਾਮ ਹੈ ਹਰ- ਹਰਦੀਪ ਸਿੰਘ, ਜੋ ਕਿ ਵਾਸੀ ਅ, ਊਨਾ ਦਾ ਰਹਿਣ ਵਾਲਾ ਹੈ, ਹਿਮਾਚਲ ਪ੍ਰਦੇਸ਼ ਦਾ, ਤੇ ਉਸਦਾ ਕੰਡਕਟਰ ਅਭਿਸ਼ੇਕ ਅ, ਤਲਵਾੜੇ ਦਾ ਰਹਿਣ ਵਾਲਾ ਹੈ, ਜ਼ਿਲ੍ਹਾ ਹੁਸ਼ਿਆਰਪੁਰ। ਦੋਨਾਂ ਨੂੰ ਅਰੈਸਟ ਕਰਕੇ ਕੱਲ੍ਹ ਨੂੰ ਕੋਰਟ 'ਚ ਪੇਸ਼ ਕੀਤਾ ਜਾਵੇਗਾ ਤੇ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾਵੇਗੀ।
ਸਰ, ਇਹ ਤੋਂ ਪਹਿਲਾਂ ਵੀ ਕੋਈ ਪਰਚੇ ਹੈਗੇ ਆ ਇੱਦਾਂ ਦੇ?
ਇਹ ਚੈੱਕ ਕੀਤਾ ਜਾ ਰਿਹਾ ਜੀ, ਅੱਜ ਹੀ ਮੁਕੱਦਮਾ ਦਰਜ ਕੀਤਾ ਹੈ। ਸੋ ਇਹ ਤਫਤੀਸ਼ ਦਾ ਹਿੱਸਾ ਹੈਗਾ, ਅ, ਕਿੱਥੋਂ ਲੈ ਕੇ ਆਏ, ਕਿੱਥੋਂ ਲੈ ਕੇ ਕਿੱਥੇ ਵੇਚਣ ਜਾ ਰਹੇ ਸੀਗੇ ਤੇ ਕੌਣ ਕੌਣ ਹੋਰ ਇਹਦੇ ਵਿੱਚ ਇਨਵੋਲਵ ਹੈਗੇ ਆ, ਸਾਰੀ ਗੱਲ ਦਾ ਖੁਲਾਸਾ ਇਨਵੈਸਟੀਗੇਸ਼ਨ ਦੌਰਾਨ ਹੋਵੇਗਾ।